ਸੰਦੀਪ, ਦੂਜੀ ਰੋਟੀ 'ਚ ਤੇ ਬਹਿ ਜਾ ਬਹਿ ਜਾ ਕਰਾਤੀ ਆ। ਇਹ ਤੇ ਇਦਾਂ ਵਾ ਜਿੱਦਾਂ ਪੈਲੀ ਨੂੰ ਨੱਕਾ ਮੋੜਿਆ ਹੁੰਦਾ ਵਾ। ਬੱਲੇ ਤੇਰੇ ਸੰਦੀਪ, ਮੇਰਾ ਤੇ ਜੀ ਨਹੀਂ ਕਰਨ ਡਿਆ ਕਿ ਬੁਰਕੀ ਤੋੜਾਂ, ਕਿਤੇ ਖਰਾਬ ਨਾ ਹੋ ਜਾਣ ਰੋਟੀਆਂ ਕਿਤੇ।
ਆ ਤੇ ਨਾ ਮੰਮੀ ਨੇ ਸਿਆਪਾ ਹੀ ਪਾਤਾ ਵਾ। ਨਾ ਮੈਨੂੰ ਪਤਾ ਲੱਗਣ ਡਿਆ ਹੁਣ ਇੱਕ ਗੰਢਾ ਪੈਣਾ ਸਬਜ਼ੀ 'ਚ, ਨਾ ਪਤਾ ਲੱਗਣ ਡਿਆ ਦੋ ਪੈਣੇ ਆ। ਕੀ ਕਰਾਂ ਹੁਣ, ਮੈਨੂੰ ਤੇ ਕੁਝ ਸਮਝ ਨਹੀਂ ਆਉਣ ਡਈ। ਸਿਆਪਾ ਜਿਹਾ ਕੱਟਣ ਲੱਗਿਆ ਮੈਨੂੰ ਡਰ ਲੱਗਦਾ ਵਾ। ਕੀ ਕਰਾਂ ਹੁਣ ਮੈਂ? ਸਬਜ਼ੀ ਵੀ ਹੈ ਨਹੀਂ ਕੋਈ ਬਣਾਉਣ ਨੂੰ। ਇਹ ਵੀ ਚਲ ਗਈ ਆ ਬਾਹਰ। ਕੀ ਕਰਾਂ ਮੈਂ? ਏਦਾਂ ਕਰਦੀ ਆ, ਰੁਪਿੰਦਰ ਦੀਦੀ ਵੱਲ ਨਾ ਜਾਵਾਂ, ਕੌਲੀ ਲੈ ਜਾਂਦੀ ਆ ਤੇ ਥੋੜੀ ਜਿਹੀ ਸਬਜ਼ੀ ਲੈ ਆਉਂਦੀ ਆ। ਸਵੇਰ ਦੀ ਸਵੇਰੇ ਵੇਖੀ ਜਾਊਗੀ। ਨਾਲੇ ਨਾ ਉਹਦੀ ਸੱਸ ਵੀ ਹੈ ਨਹੀਂ ਘਰ, ਇਸੇ ਬਹਾਨੇ ਚੱਲ ਜਾਂਦੀ ਆ। ਉਹਨੇ ਦੇ ਦੇਣੀ ਆ ਸਬਜ਼ੀ, ਸੱਸ ਹੋਈ ਤੇ ਉਹਨੇ ਨਹੀਂ ਦੇਣੀ ਸਬਜ਼ੀ। ਇਹ ਪਤਾ ਨਹੀਂ ਕਿੱਥੇ ਚੱਲ ਗਏ ਆ। ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਲੈ ਆਉਂਦੀ ਆ ਤੇ ਕਹਿ ਦੂੰਗੀ ਮੈਂ ਆਪ ਹੀ ਬਣਾਈ ਥੋੜੀ ਜਿਹੀ ਸਬਜ਼ੀ। ਇਹਨਾਂ ਨੂੰ ਕਿਹੜਾ ਪਤਾ ਲੱਗਣ ਡਿਆ ਵਾ। ਇਹਨੂੰ ਮਾਰ ਗੋਲੀ ਗੰਢੇ ਨੂੰ, ਮੇਰੇ ਕੋਲ ਨਹੀਂ ਕੱਟਿਆ ਜਾਂਦਾ ਇਹ। ਏਦਾਂ ਕਰਦੀ ਆ, ਇਹੀ ਕੌਲਾ ਲੈ ਜਾਂਦੀ ਆ, ਮਾਸਾ ਵੱਧ ਸਬਜ਼ੀ ਦੇ ਦੂਗੀ, ਚਾਰ ਦਿਨ ਮੇਰੇ ਲੰਘ ਜਾਣਗੇ। ਰੋਟੀ ਤੇ ਚੱਲ ਮੈਂ ਆਪੇ ਬਣਾ ਲੈਣੀ ਆ। ਪਤਾ ਨਹੀਂ ਇੱਥੇ ਤੇ ਕਿਤੇ ਦਿਖਣ ਨਹੀਂ ਡਏ, ਰਸੋਈ 'ਚ ਹੀ ਹੋਣੇ ਆ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਸੰਦੀਪ, ਠੀਕ ਠਾਕ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਠੀਕ ਜੇ।
ਕਰ ਲਿਆ ਕੰਮ?
ਕੰਮ ਡਈ ਸੀ ਕਰਨ।
ਅੱਛਾ ਅੱਛਾ।
ਸਬਜ਼ੀ ਸੁਬਜੀ ਬਣਾਈ ਸੀ ਹਲੇ।
ਠੀਕ ਆ, ਠੀਕ ਆ।
ਤੇ ਫੁਲਕੇ ਲਾਉਣੇ ਸੀ ਤੇ ਮੈਂ ਚੱਲ ਠਹਿਰ ਕੇ ਲਾ ਲੈਨੇ, ਹਲੇ ਵੀ ਨਹੀਂ ਆਏ ਘਰ।
ਠੀਕ ਆ, ਠੀਕ ਆ।
ਹਾਂ।
ਤੇ ਮੈਂ ਨਾ ਤੁਹਾਡੇ ਵੱਲ ਆਈ ਸੀ, ਮੈਨੂੰ ਕੰਮ ਸੀ ਥੋੜਾ ਜਿਹਾ।
ਸੰਦੀਪ, ਮੈਂ ਪੁੱਛਣਾ ਸੀ ਵੀ ਚਾਚੀ ਕਿੱਥੇ ਜਾਂਦੀ? ਮੈਂ ਵੇਖਿਆ ਸੀ ਮਾੜਾ ਜਿਹਾ ਜਾਂਦੇ ਆ।
ਮੰਮੀ ਨਾਲ ਗਏ ਆ, ਮਾਮੀ ਨਹੀਂ ਠੀਕ ਹੈਗੇ, ਦਾਖਲ ਕਰਾਏ ਸ਼ਹਿਰ।
ਅੱਛਾ ਅੱਛਾ, ਇਕੱਲੇ ਗਏ ਸੀ?
ਇਕੱਲੇ ਹੀ ਚਲ ਗਏ ਆ। ਮੈਂ ਤਾਂ ਸਗੋਂ ਕਿਹਾ ਸੀ ਕਿ ਅਸੀਂ ਨਾਲ ਚੱਲ ਜਾਂਦੇ ਆ।
ਆਹੋ।
ਤੇ ਕਹਿੰਦੇ ਮੈਂ ਦੋ ਚਾਰ ਦਿਨ ਰਹਿਣਾ ਵਾ।
ਤਾਂ ਹੀ ਫਿਰ ਮੈਂ ਉੱਥੇ ਗਈ ਸੀ, ਕੂੜਾ ਸੁੱਟਣ ਜਾਂਦੀ ਸੀ ਤੇ ਰਾਹ 'ਚ ਵੇਖੇ ਸੀ ਜਾਂਦੇ।
ਅੱਛਾ ਅੱਛਾ।
ਤੇ ਮੈਂ ਵੀ ਪੁੱਛਿਆ ਨਹੀਂ, ਮੈਂ ਕਿਹਾ ਚੱਲ ਕੰਮ ਕੁਮ ਗਏ ਹੋਣੇ ਆ ਕਿਤੇ।
ਠੀਕ ਆ, ਠੀਕ ਆ।
ਤੇ ਮੈਂ ਵੀ
ਉਹਨਾਂ ਨੇ ਵੀ ਕਿਤੇ ਰਾਤ ਦਾਖਲ ਕਰਾਈ ਸੀ।
ਅੱਛਾ।
ਰਾਤ ਦੱਸਿਆ ਨਹੀਂ, ਸਵੇਰੇ ਫੋਨ ਕਰਕੇ ਦੱਸਿਆ ਤੇ ਫਿਰ ਚੱਲ ਗਏ ਮੰਮੀ।
ਤੇ ਨਹੀਂ, ਤੁਹਾਡੇ ਸਗੋਂ ਘਰ ਗੱਡੀ ਸੀ ਤੇ ਤੁਸੀਂ ਨਾਲ ਚੱਲ ਜਾਣਾ।
ਅਸੀਂ ਤੇ ਬਥੇਰਾ ਜ਼ੋਰ ਲਾਇਆ ਸੀ ਕਿ ਐਵੇਂ ਬੱਸਾਂ 'ਚ ਧੱਕੇ ਖਾਂਦੇ ਰਹੋਗੇ।
ਆਹੋ।
ਤੇ ਮੰਨੇ ਹੀ ਨਹੀਂ, ਕਹਿੰਦੇ ਨਹੀਂ ਕੋਈ ਗੱਲ ਨਹੀਂ, ਤੁਸੀਂ ਘਰ ਸਾਂਭੋ ਆਪਣਾ।
ਚੱਲ ਕੋਈ ਗੱਲ ਨਹੀਂ, ਨਾ ਇਰਾਦਾ ਹੋਊਗਾ ਵੀ ਚੱਲ ਦੋ ਦਿਨ ਲਾਗੇ ਰਹਿ ਆਊਂਗੀ।
ਹਾਂ ਹਾਂ, ਮੈਂ ਸਗੋਂ ਕਿਹਾ ਸੀ, ਮੈਂ ਕਿਹਾ ਚੱਲ ਜਦੋਂ ਛੁੱਟੀ ਮਿਲੂਗੀ ਤੇ ਘਰ ਚੱਲ ਜਿਓ ਉੱਥੇ।
ਆਹੋ।
ਹਸਪੀਟਲ 'ਚ ਐਵੇਂ ਕੀ ਕਰਨਾ ਤੁਸੀਂ?
ਚੱਲ ਕੋਈ ਗੱਲ ਜੀ ਕਰਦਾ ਹੀ ਆ ਜਾਣ ਨੂੰ।
ਨਹੀਂ। ਚੱਲ ਮੈਂ ਕਿਹਾ ਚੱਲ ਚੱਲ ਜਾਓ, ਕੋਈ ਗੱਲ ਨਹੀਂ।
ਆਹੋ।
ਮੇਰੀ ਗੱਲ ਸੁਣੋ।
ਹਾਂ।
ਚਾਚੀ ਆ ਗਈ?
ਆ ਚਾਚੀ ਆ ਗਈ ਆ, ਉਹ ਤਾਂ ਸ਼ਾਮਾਂ ਦੇ ਆ ਗਏ ਆ।
ਅੱਛਾ।
ਹਾਂ।
ਮੈਨੂੰ ਫਿਰ ਪਤਾ ਨਹੀਂ ਸੀ। ਤੇ ਮੈਂ ਨਾ ਤੁਹਾਡੇ ਵੱਲ ਕੰਮ ਆਈ ਆ, ਮੈਨੂੰ ਨਾ ਸਬਜ਼ੀ ਪਾ ਦਿਓ ਥੋੜੀ ਜਿਹੀ। ਉਹ ਨਾ ਕਿਤੇ ਚੱਲ ਗਏ ਆ ਤੇ ਹਨੇਰਾ ਹੋ ਗਿਆ, ਸਬਜ਼ੀ ਕੋਈ ਲਿਆਂਦੀ।
ਚੱਲ ਆ ਕੱਪੜਿਆਂ ਦਾ ਕੰਮ ਵੀ ਨਿਬੜਿਆ, ਨਹੀਂ ਤੇ ਛੇਤੀ ਛੇਤੀ ਜਾਣਾ ਸੀ ਤੇ ਪ੍ਰੈਸ ਕਰਨ ਵਾਲੇ ਰਹਿ ਹੀ ਜਾਣੇ। ਹੁਣ ਇਹ ਆ ਵੀ ਚੱਲ ਕੀਤੇ ਆ, ਕੋਈ ਫਿਕਰ ਤਾਂ ਨਾ ਹੋਊਗਾ। ਆਵਾਜ਼ ਕਿਹਦੀ ਆ? ਮੈਨੂੰ ਤੇ ਸੰਦੀਪ ਦੀ ਆਵਾਜ਼ ਲੱਗਣ ਡਈ ਆ। ਇਹ ਇੱਥੇ ਭਲਾ ਕੀ ਲੈਣ ਆਈ ਆ? ਤੇ ਉਹੋ ਜਿਹੀ ਸਾਡੀ ਆ ਜਿਹੜੀ ਨਾਲ ਗੱਲੀਂ ਲੱਗੀ ਆ। ਵੇਖਦੀ ਆ ਨਾ ਭਲਾ ਜਾ ਕੇ, ਉਦਣ ਤੇ ਬੜਾ ਬੋਲਦੀ ਸੀ ਤੇ ਅੱਜ ਇਹ ਕੀ ਕਰਨ ਆਈ ਆ ਭਲਾ ਇੱਥੇ?
ਛੇਤੀ ਪਾ ਦੋ ਸਬਜ਼ੀ, ਮੈਂ ਨਾਲੇ ਹਨੇਰਾ ਹੋਣ ਡਿਆ ਵਾ ਤੇ ਚਾਚੀ ਨਾ ਆ ਜਾਏ ਕਿਤੇ।
ਸਬਜ਼ੀ ਖਾਣੀ ਕੋਈ ਨਹੀਂ, ਪਾ ਦਿੰਦੀ, ਦੱਸ ਫਿਰ ਕੀ ਆ।
ਚੱਲ ਜਦੋਂ ਤੈਨੂੰ ਲੋੜ ਹੋਊਗੀ ਨਾ, ਤੂੰ ਲੈ ਜੀਂ ਸਾਡੇ ਕੋਲੋਂ।
ਲੈ ਦੱਸ ਫਿਰ ਕੀ ਆ, ਦੱਸ ਉਧਰ ਉਧਰ ਹੀ ਲੈ ਹੀ ਲਈਦੀ ਆ ਚੀਜ਼, ਇਹਦੇ ਵਿੱਚ ਕਿਹੜੀ ਗੱਲ ਵਾ।
ਮੈਨੂੰ ਇਹ ਆ ਚਾਚੀ ਨਾ ਗੁੱਸੇ ਹੋਵੇ ਕਿਤੇ।
ਉਹ ਨਹੀਂ ਨਹੀਂ, ਚਾਚੀ ਨੇ ਕੀ ਕਹਿਣਾ ਵਾ, ਕੋਈ ਨਹੀਂ, ਜਦੋਂ ਬਣਾਈ ਮੈਂ ਵਾ ਤਾਂ ਦੱਸ ਚਾਚੀ ਨੇ ਕੀ ਕਹਿਣਾ ਵਾ।
ਛੇਤੀ ਛੇਤੀ ਪਾ ਦੇ ਮੇਰੀ ਭੈਣ।
ਭਾਜੀ ਘਰੇ ਹੀ ਆ?
ਉਹ ਕਿਤੇ ਗਏ ਆ, ਤਾਂ ਹੀ ਤਾਂ ਸਬਜ਼ੀ ਨਹੀਂ ਬਣੀ ਮੇਰੇ ਕੋਲੋਂ।
ਅੱਛਾ ਅੱਛਾ, ਆ ਫਿਰ ਲਿਆ ਕੇ ਦਿੰਦੇ ਤੇ ਫਿਰ ਹੀ ਬਣਨੀ।
ਲਿਆ ਕੇ ਨੀ ਦਿੱਤੀ ਉਹਨਾਂ ਨੇ, ਹਾਂਜੀ।
ਚੱਲ ਕੋਈ ਗੱਲ ਨਹੀਂ। ਚੱਲ ਲੈ, ਸਾਡੇ ਜੋਗਾ ਸਾਗ ਹੈਗਾ ਵਾ, ਕੋਈ ਨਹੀਂ, ਅਸੀਂ ਉਹ ਤੜਕ ਲਾਂਗੇ।
ਚੱਲ।
ਸਾਰ ਲਾ ਤੂੰ ਟਾਈਮ ਆਪਣਾ, ਹੈਂ।
ਨੀ ਮੇਰੀ ਗੱਲ ਸੁਣ, ਆ ਕੀ ਕਰਨ ਡਈ ਆ?
ਮੰਮੀ, ਸਬਜ਼ੀ ਲੈਣ ਆਈ ਸੀ ਮਾਸਾ, ਤੇ ਸਬਜ਼ੀ ਪਾਤੀ, ਕੀ ਹੋਇਆ ਵਾ?
ਨੀ ਆ ਮਾਸਾ ਸਬਜ਼ੀ ਆ?
ਦੱਸ ਹੁਣ ਵਿਚਾਰੀ ਆਈ ਸੀ ਤੇ ਹੁਣ ਮੈਂ ਇੰਨੀ ਕੁ ਹੁਣ ਬੁਗਨੀ ਜਿਹੀ ਚ ਪਾ ਕੇ ਦੇ ਦਿੰਦੀ ਤੇ ਕਿੰਨੀ ਕੁ ਚੰਗੀ ਲੱਗਣਾ ਸੀ।
ਤੇ ਚੰਗੀ ਲੱਗਣਾ ਤੇ ਕੀ ਗੱਲ, ਇਹਦੇ ਹੱਥਾਂ ਨੂੰ ਮਹਿੰਦੀ ਤੇ ਨਹੀਂ ਲੱਗੀ ਵੀ ਬਣਾ ਨਹੀਂ ਸਕਦੀ ਏ?
ਚਾਚੀ, ਉਹ ਕਿਤੇ ਚੱਲ ਗਏ, ਲੇਟ ਹੋ ਗਏ, ਸਬਜ਼ੀ ਲਿਆ ਕੇ ਨੀ ਦਿੱਤੀ, ਮੈਂ ਤਾਂ ਕਰਕੇ ਇੱਧਰ ਆ ਗਈ।
ਘਰ ਕੋਈ ਦਾਲ ਵੀ ਹੈ ਨਹੀਂ?
ਹੁਣ ਇਹ ਵੇਲੇ ਮੈਂ ਕੀ ਬਣਾਉਂਦੀ ਦਾਲ?
ਤੇ ਨਾਲੇ ਚੱਲ ਜੇ ਸਬਜ਼ੀ ਲੈ ਖੜਨੀ ਸੀ, ਕੋਈ ਨਿੱਕਾ ਭਾਂਡਾ ਲੈ ਆਉਂਦੀ, ਉਹੋ ਜਿਹੀ ਦੇਣ ਵਾਲੀ ਆ। ਤੂੰ ਆਪਣੇ ਵਾਸਤੇ ਬਣਾਈ ਸੀ ਕਿ ਜਾਂ ਇਹਦੇ ਵਾਸਤੇ ਬਣਾਈ ਸੀ?
ਉਹ ਵਿਚਾਰੀ ਅੱਗੇ ਕਿਹੜੀ ਲੈਣ ਤੁਰੀ ਆ ਰੋਜ਼ ਹੀ।
ਚੱਲ ਕੋਈ ਗੱਲ ਨਹੀਂ ਚਾਚੀ, ਜਿੱਦਣ ਮੈਂ ਬਣਾਉਂਗੀ ਉਦਣ ਮੈਂ ਦੇ ਜੂੰਗੀ।
ਬੱਲੇ ਬੱਲੇ, ਤੇਰਾ ਤਾਂ ਮੈਨੂੰ ਪਤਾ ਹੀ ਆ ਜਿੰਨੀ ਕੁ ਤੂੰ ਬਣਾਉਣੀ ਆ। ਆ ਬਣਾਉਣੀ ਆਉਂਦੀ ਹੁੰਦੀ ਨਾ, ਜੇ ਚੱਜ ਹੁੰਦਾ ਬਣਾਉਣ ਦਾ, ਤੇ ਇੱਧਰ ਮੰਗਣ ਨਾ ਆਉਂਦੀ, ਉਹ ਵੀ ਏਡਾ ਕੌਲਾ ਲੈ ਕੇ।
ਹਨੇਰਾ ਹੋ ਗਿਆ ਸੀ ਚਾਚੀ, ਮੈਂ ਤਾਂ ਆਈ ਇੱਧਰ।
ਨਹੀਂ ਤਾਂ ਤੂੰ।
ਚੱਲ ਮੰਮੀ, ਥੋੜੀ ਦੇ ਦੋ ਹੁਣ, ਵਿਚਾਰੀ ਏਦਾਂ ਜਾਊਗੀ।
ਚੁੱਕ ਆਪਣਾ ਕੌਲਾ ਤੇ ਜਾ ਕੇ ਤੇ ਬਣਾ ਤੇ ਖਾ, ਪਤਾ ਲੱਗੇ ਤੈਨੂੰ।
ਚਾਚੀ, ਫਿਰ ਕੀ, ਸਬਜ਼ੀ ਮੰਗ ਲਈ ਸੀ।
ਮੇਰੀ ਗੱਲ ਸੁਣ, ਉਦਣ ਵਾਲੀ ਗੱਲ ਭੁੱਲ ਗਈ ਆ? ਉਦਣ ਤੇ ਬੜੀ ਛੇਤੀ ਮੇਰੇ ਨਾਲ ਆਡਾ ਲਾਇਆ ਸੀ, ਤੇ ਹੁਣ ਕਿਹੜੇ ਮੂੰਹ ਨਾਲ ਸਬਜ਼ੀ ਮੰਗਣ ਆ ਗਈ ਆ?
ਤੇ ਚਾਚੀ, ਆਡਾ ਮੈਂ ਸੱਚਾ ਹੀ ਲਾਇਆ ਸੀ, ਜੋ ਤੁਸੀਂ ਕੀਤਾ ਮੈਂ ਉਹੀ ਕਿਹਾ ਸੀ ਤੁਹਾਨੂੰ।
ਤੇ ਹੁਣ ਕਿੱਦਾਂ ਆ ਗਈ ਆ, ਇਹ ਵੀ ਦੱਸ ਨਾ, ਹੁਣ ਵੀ ਤੇ ਚਾਚੀ
ਮੈਂ ਤੁਹਾਡੇ ਕੋਲ ਨਹੀਂ ਮੰਗਣ ਆਈ, ਠੀਕ ਆ ਨਾ? ਮੈਂ ਦੀਦੀ ਕੋਲ ਸਬਜ਼ੀ ਲੈਣ ਆਈ ਸੀ ਨਾਲੇ।
ਮੰਮੀ, ਉਹ ਗੱਲਾਂ ਬਾਰ-ਬਾਰ ਫੇਰ ਨਾ ਪੁੱਟੋ, ਏਦਾਂ ਫੇਰ ਸਾਡੀ ਲੜਾਈ ਹੋ ਜਾਣੀ ਆ।
ਚੰਗਾ, ਜੇ ਮੈਂ ਘਰ ਨਾ ਨਾ ਹੋਵਾਂ, ਤੂੰ ਤੇ ਘਰ ਲੁਟਾ ਦੇ ਸਾਰਾ।
ਉਹ ਮੰਮੀ, ਆਂਢ ਗੁਆਂਢ ਦੱਸ ਉਧਰੋਂ ਉਧਰੀ ਚੀਜ਼ ਲੈ ਹੀ ਲੈਂਦਾ ਵਾ।
ਅੱਗੇ ਕਿੰਨੀ ਕੁ ਚੀਜ਼ ਲੈਣ ਆਈ ਸੀ ਮੈਂ? ਇੱਕ ਦਿਨ ਲੈਣ ਆ ਗਈ ਤੇ ਗੱਲਾਂ ਕਰਨ ਲੱਗ ਪਏ ਤੁਸੀਂ।
ਤੂੰ ਆਈ ਕਿਹੜੇ ਮੂੰਹ ਨਾਲ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਉਹੀ ਚਾਚੀ ਆ ਨਾ ਜਿਹਨਾਂ ਆਡਾ ਲਾਇਆ ਸੀ ਉਦਣ?
ਤੇ ਜਦੋਂ ਆਪ ਜਾਂਦੇ ਹੁੰਦੇ ਸੀ ਲੈਣ ਉਦੋਂ?
ਨਹੀਂ, ਮੈਂ ਨਹੀਂ ਕਦੀ ਗਈ ਤੁਹਾਡੇ ਘਰੋਂ ਚੀਜ਼ ਲੈਣ।
ਨਾ, ਮੰਮੀ ਨੇ ਮੈਨੂੰ ਸਾਰੀਆਂ ਗੱਲਾਂ ਦੱਸੀਆਂ ਵਾ।
ਬੱਲੇ ਬੱਲੇ ਬੱਲੇ, ਮੰਮੀ ਨੇ ਪਤਾ ਨਹੀਂ ਤੈਨੂੰ ਕੀ ਦੱਸ ਦਿੱਤਾ ਵਾ।
ਜਦੋਂ ਇਕੱਲੇ ਰਹਿੰਦੇ ਹੁੰਦੇ, ਲੈਣ ਜਾਂਦੇ ਹੁੰਦੇ ਸੀ।
ਚੱਲ ਕੋਈ ਨਹੀਂ
ਬਹਾਨੇ ਲਾਉਣ ਡਈ ਆ ਵੀ ਸਬਜ਼ੀ ਲਿਆਂਦੀ ਨਹੀਂ ਗਈ, ਇਹਨੂੰ ਬਣਾਉਣੀ ਨਹੀਂ ਆਉਂਦੀ, ਇਹ ਤਾਂ ਕਰਕੇ ਕੌਲਾ ਚੁੱਕ ਕੇ ਲਿਆਈ ਆ। ਤੇ ਉਹੋ ਜੀ ਤੂੰ ਜਿਹਨੇ ਭਰ ਕੇ ਦੇਤਾ ਵੀ ਤੂੰ ਥੋੜੀ ਜਿਹੀ
ਬਣਾ ਕੇ ਨਾ ਸਬਜ਼ੀ ਮੈਂ ਤੇਰੇ ਮੂੰਹ ਤੇ ਮਾਰ ਕੇ ਜਾਊਂਗੀ, ਵੇਖੀਂ।
ਕੋਈ ਨਹੀਂ, ਤੂੰ ਬਣਾ ਜਾ ਕੇ, ਮੈਂ ਵੇਖਦੀ ਕਿੰਨੀ ਕੁ ਤੈਨੂੰ ਬਣਾਉਣੀ ਆਉਂਦੀ ਆ।
ਬਣਾਉਣੀ ਨਹੀਂ ਆਉਂਦੀ।
ਚੱਲ ਚੁੱਪ ਕਰੋ।
ਸਬਜ਼ੀ ਮੰਗ ਲਈ ਕੜਛੀ ਇੱਕ ਤੇ ਰੌਲਾ ਪਾਉਣ ਲੱਗ ਪਏ।
ਚੱਲ ਚੁੱਪ ਕਰੋ।
ਨਹੀਂ, ਮੂੰਹ ਤੇ ਤੇ ਤਾਂ ਹੀ ਮਾਰੂਗੀ ਨਾ ਜੇ ਬਣਾਉਂਗੀ ਤੇ, ਬਣਾਉਣ ਦਾ ਤੈਨੂੰ ਚੱਜ ਨਹੀਂ ਆ, ਤਾਂ ਹੀ।
ਚੱਲ ਕਰੂਗੀ ਵਿਚਾਰੀ, ਹੁਣ ਢਿੱਡ ਤੇ ਭਰਨਾ ਹੀ ਆ, ਕੁਛ ਨਾ ਕੁਛ ਕਰੂਗੀ।
ਨੀ ਬਹੁਤੀਆਂ ਗੱਲਾਂ ਨਾ ਕਰ, ਜਾ ਤੁਰੀ ਜਾ ਤੇ ਜਾ ਕੇ ਟਾਈਮ ਨਾਲ ਸਬਜ਼ੀ ਬਣਾ।
ਕੌਲਾ ਭਰ ਕੇ ਨਾ ਤੇਰੇ ਮੂੰਹ ਤੇ ਮਾਰ ਕੇ ਜਾਊਂਗੀ।
ਕੋਈ ਨਹੀਂ, ਕੋਈ ਨਹੀਂ, ਬਣਾ ਜਾ ਕੇ, ਵੇਖੂੰਗੀ ਭਲਾ ਕਿੰਨਾ ਕੁ ਮੂੰਹ ਤੇ ਮਾਰ ਕੇ ਜਾਨੀ ਆ। ਨੀ ਤੂੰ ਮੇਰੀ ਗੱਲ ਸੁਣ, ਤੈਨੂੰ ਆਪਣੇ ਘਰ ਦਾ ਮਾੜਾ ਮੋਟਾ ਹੈਗਾ ਵਾ ਕਿ ਨਹੀਂ ਹੈਗਾ?
ਤੇ ਮੰਮੀ, ਕੀ ਮਾਸਾ ਜਿੰਨੀ ਸਬਜ਼ੀ ਦੇਤੀ, ਉਹ ਕਿਹੜੀ ਵਿਚਾਰੀ ਰੋਜ਼
ਹਾਏ ਨੀ ਮੈਂ ਮਰ ਜਾਂ, ਨੀ ਉਹ ਮਾਸਾ ਜਿੰਨੀ ਸਬਜ਼ੀ ਸੀ, ਅੱਧੀ ਕੜਾਹੀ ਤੇ ਤੂੰ ਉਹਨੂੰ ਲੱਦਤੀ ਸੀ ਤੇ ਆਪ ਕਾਹਨਾਂ ਖਾਣੀ ਸੀ ਭਲਾ?
ਉਹ ਮੰਮੀ, ਸਾਗ ਚੰਗਾ ਭਲਾ ਬਣਿਆ ਹੈਗਾ ਸੀ ਤੇ ਆਂਢ ਗੁਆਂਢ ਨੂੰ ਉਧਰੋਂ ਉਧਰੀ ਚੀਜ਼ ਦੇ ਹੀ ਦੇਈਦੀ ਆ।
ਆਹੋ, ਤਾਜ਼ੀ ਸਬਜ਼ੀ ਉਹਨੂੰ ਦੇ ਤੇ ਜਿਹੜਾ ਸਾਗ ਫਰਿੱਜ 'ਚ ਵਾ ਨਾ, ਉਹ ਮੈਨੂੰ ਖਵਾਲੀਂ ਚੰਗਾ।
ਤੇ ਅੱਗੇ ਕਿਹੜੀ ਕਦੀ ਉਹ ਵਿਚਾਰੀ ਆਈ ਆ, ਪਹਿਲੀ ਵਾਰ ਚੀਜ਼ ਲੈਣ ਆਈ ਮੇਰੇ ਹੁੰਦਿਆਂ ਉਹ।
ਤੈਨੂੰ ਤੇ ਉਹੀ ਵਿਚਾਰੀ ਲੱਗਦੀ ਆ, ਮੈਨੂੰ ਲੱਗਦਾ ਵਾ ਵੀ ਤੈਨੂੰ ਵੀ ਉਧਰ ਹੀ ਕੱਢਣਾ ਪੈਣਾ ਵਾ, ਉੱਥੋਂ ਹੀ ਜਾ ਕੇ ਖਾਈਂ ਜਿਹੜੀ ਉਹਨੇ ਸਬਜ਼ੀ ਬਣਾਉਣੀ ਆ।
ਪਤਾ ਨਹੀਂ ਮੰਮੀ ਕਿਉਂ ਭੁੱਖ ਵਾ ਤੁਹਾਡੇ ਵਿੱਚ ਇੰਨੀ, ਇੰਨੀ ਭੁੱਖ ਚੰਗੀ ਨਹੀਂ ਹੁੰਦੀ।
ਨਹੀਂ, ਮੇਰੇ ਕੋਲ ਘਰ ਨਹੀਂ ਲੁਟਾਇਆ ਜਾਂਦਾ।
ਉਹੀ ਵੀ ਲਾ ਕੇ ਰੱਖੀ ਦੀ ਹੋਈ ਦੀ ਆਂਢ ਗੁਆਂਢ ਨਾਲ।
ਪੋਰੀਆ ਪੋਰੀਆ ਕਰਕੇ ਮੈਂ ਘਰ ਬਣਾਇਆ ਵਾ, ਜੇ ਤੇਰੇ ਵਰਗੀ ਹੋਵੇ ਨਾ ਤੂੰ ਤੇ ਇੱਕ ਦਿਨ ਚ ਲੁਟਾ ਦੇ।
ਤੇ ਮੰਮੀ, ਉਹ ਕੜ੍ਹੀ ਚ ਉੱਜੜਨਾ ਸੀ।
ਨਹੀਂ, ਉੱਜੜ ਜਾਂਦਾ ਹੁੰਦਾ ਵਾ ਏਦਾਂ ਹੀ।
ਐਵੇਂ ਇਹੋ ਜਿਹੀ ਨੇ ਇੰਨੀ ਭੁੱਖ ਨਹੀਂ
ਗਿੱਜੀ ਗਿੱਜੀ ਨੇ ਕੱਲ ਨੂੰ ਫੇਰ ਆਉਣਾ ਸੀ ਵੀ ਚੱਲ ਅੱਜ ਇਧਰੋਂ ਲੈ ਗਈ ਆ ਤੇ ਕੱਲ ਨੂੰ ਫੇਰ ਲੈ ਆਉਣੀ ਆ, ਤੇ ਤੂੰ ਫੇਰ ਦੇ ਦੇਣੀ ਸੀ ਸਬਜ਼ੀ।
ਮੰਮੀ, ਏਡਾ ਕੋਈ ਸ਼ਦਾਈ ਨਹੀਂ ਹੁੰਦਾ, ਜਦੋਂ ਕਿਤੇ ਲੋੜ ਹੋਵੇ ਉਦੋਂ ਕੋਈ ਚੀਜ਼ ਲੈਣ ਆਉਂਦਾ ਵਾ।
ਨਹੀਂ, ਲੋੜ ਕਾਹਦੀ ਉਹਨੂੰ?
ਰੋਜ਼ ਤੇ ਉਦਾਂ ਸ਼ਰਮ ਆਉਂਦੀ।
ਨਹੀਂ, ਕਾਹਦੀ ਲੋੜ ਵਾ ਉਹਨੂੰ? ਜੇ ਉਹ ਘਰ ਨਹੀਂ ਹੈਗੀ ਸੱਸ ਉਹਦੀ ਤੇ ਬਣਾਉਂਦੀ ਹਾਂ ਦਾਲ ਸਬਜ਼ੀ। ਜੇ ਸਬਜ਼ੀ ਨਹੀਂ ਲਿਆਂਦੀ ਗਈ ਤੇ ਕੋਈ ਦਾਲ ਵੀ ਹੈ ਨਹੀਂ ਘਰ।
ਚੰਗਾ ਬਾਬਾ, ਮਾਫ ਕਰ ਦੋ, ਮੈਂ ਨਹੀਂ ਦਿੰਦੀ ਚੀਜ਼।
ਤੂੰ ਗਾਂਹ ਤੋਂ ਦਈਂ ਭਲਾ ਵੀ ਕਿੱਦਾਂ ਦਿੰਨੀ ਆ, ਫੇਰ ਤੈਨੂੰ ਮੈਂ ਦੱਸੂਗੀ ਤੈਨੂੰ।
ਰੱਬਾ, ਇਹਨਾਂ ਕੌਣ ਮੱਥਾ ਲਾਵੇ, ਕਿਤੇ ਵਾਰੇ ਹੀ ਨਹੀਂ ਆਉਣ ਦਿੰਦੀ ਕਿਤੇ। ਮੈਂ ਨਹੀਂ ਪਤਾ ਨਹੀਂ ਕਾਹਦੀ ਕਿਤੇ ਇੰਨੀ ਤੇਜ਼ ਵਾ ਨਾ ਕਿਤੇ, ਕਿਤੇ ਕੋਈ ਹਾਲ ਨਹੀਂ ਆ। ਗਵਾਂਢੀਆਂ ਨਾਲ ਵੀ ਲੜੀ ਜਾਂਦੀ, ਘਰ ਵੀ ਕਪੱਤ ਪਾਈ ਰੱਖਦੀ ਆ। ਮੈਨੂੰ ਤੇ ਸਮਝ ਨਹੀਂ ਆਉਂਦੀ, ਸਾਡੇ ਕੋਲ ਤਾਂ ਇੰਨਾ ਬੋਲਿਆ ਨਹੀਂ ਜਾਂਦਾ। ਹੱਦ ਹੀ ਹੋਈ, ਜੇ ਮਾਸਾ ਜਿੰਨੀ ਵਿਚਾਰੀ ਲੈਣ ਹੀ ਆ ਗਈ ਸੀ ਤੇ ਦੱਸ ਕੀ ਉੱਥੇ ਹੋ ਚੱਲਿਆ ਸੀ? ਉਧਰੋਂ ਉਧਰੀ ਚੀਜ਼ ਦੇ ਹੀ ਦੇਈਦੀ ਆ, ਜੇ ਕੱਲ ਨੂੰ ਆਪ ਨੂੰ ਲੋੜ ਹੋਊ ਬੰਦਾ ਆਪ ਜਾ ਕੇ ਲੈ ਆਉਂਦਾ ਵਾ। ਪਰ ਨਾ, ਇਹਨੇ ਨਹੀਂ ਲੈ ਵੀ ਆਂਢ ਗੁਆਂਢ ਨਾਲ ਰਹਿਣ ਦੇਣੀ ਸਾਡੀ, ਤੇ ਇਹਨੇ ਆਪਣੀ ਤੇ ਵਿਗਾੜੀ ਆ, ਸਾਡੀ ਉਹ ਤੋਂ ਜ਼ਿਆਦਾ ਵਿਗਾੜ ਦੇਣੀ ਆ। ਪਤਾ ਨਹੀਂ ਕੀ ਹਿਸਾਬ ਕਿਤਾਬ ਆ ਤੇ ਕੀ ਨਹੀਂ। ਖਾ ਲੈ ਕੜ੍ਹੀ, ਇਹਨਾਂ ਵੱਡੀ ਹੋ ਜਾਣਾ ਵਾ।
ਇਸ ਸੌਗਾਤ ਨੇ ਵੀ ਅੱਜ ਹੀ ਆਉਣਾ ਸੀ। ਜੇ ਨਾ ਨਾ ਘਰ ਹੁੰਦੀ ਤੇ ਮੇਰੇ ਦੋ ਦਿਨ ਲੰਘ ਜਾਣੇ ਸੀ ਬੜੇ ਵਧੀਆ। ਸਬਜ਼ੀ ਨੂੰ
ਜਾਂ ਚਤਰਾਈਆਂ ਕਰਦੀ ਫਿਰਦੀ, ਇਹਦੇ ਇਰਾਦੇ 'ਚ ਮਾਤਾ ਨੂੰ ਕਿਹੜਾ ਪਤਾ ਲੱਗਣਾ ਵਾ? ਮੈਨੂੰ ਭਲਾ ਪਤਾ ਲੱਗਣਾ ਸੀ ਵੀ ਤੂੰ ਕੀ ਕਰਦੀ ਫਿਰਦੀ?
ਮਾਤਾ, ਕੀ ਗੱਲ ਹੋਈ ਆ? ਬੜਾ ਰੌਲਾ ਪੈਣ ਡਿਆ ਸੀ।
ਵੇ ਰੌਲਾ ਕਾਹਦਾ ਪੈਣਾ ਵਾ?
ਹਾਂ।
ਆਹ ਜਿਹੜੀ ਤੇਰੇ ਵਾਲੀ ਓ, ਇਹਨੂੰ ਤੇ ਪਤਾ ਨਹੀਂ ਕਦੋਂ ਅਕਲ ਆਉਣੀ ਆ ਕਿਤੇ, ਇਹਨੂੰ ਆਉਣੀ ਨਹੀਂ ਜਾਗਦੀ ਸਾਰੀ ਉਮਰ।
ਹੁਣ ਕੀ ਹੋ ਗਿਆ ਵਾ?
ਵੇ ਹੋਣਾ ਕੀ ਆ?
ਹਾਂ।
ਸੰਦੀਪ ਆਈ ਸੀ ਉਹ ਸਬਜ਼ੀ ਲੈਣ।
ਉਹ ਸਾਡੇ ਘਰ ਕਾਹਲੀ ਆ ਗਈ ਫੇਰ?
ਸਬਜ਼ੀ ਲੈਣ ਆਈ ਸੀ ਉਹ, ਤੇ ਸਬਜ਼ੀ ਵੀ ਕੌਲੀ 'ਚ ਨਹੀਂ ਲੈਣ ਆਈ, ਐਡਾ ਕੌਲਾ ਫੜਿਆ ਸੀ ਉਹ, ਤੇ ਉਹੋ ਜਿਹੀ ਇਹ ਜਿਹਨੇ ਉਹਨੂੰ ਕੌਲਾ ਭਰ ਦਿੱਤਾ।
ਤੂੰ ਹੈ ਨਹੀਂ ਇੱਥੇ?
ਮੈਂ ਤੇ ਫਿਰ ਰਖਾਇਆ ਵਾ ਹੁਣ ਉੱਥੇ ਹੀ, ਮੈਂ ਹੈਗੀ ਸੀ ਤੇ ਰੱਖਿਆ ਗਾ, ਨਹੀਂ ਤੇ ਉਹ ਤੇ ਲੈ ਜਾਣੀ ਸੀ ਉਹਨੇ ਸਾਰੀ ਸਬਜ਼ੀ।
ਉਹ ਚੱਲ ਥੋੜੀ ਬਹੁਤੀ ਦੇ ਆਉਣੀ ਸੀ ਜੇ ਲੈਣ ਆ ਹੀ ਗਈ ਸੀ ਤੇ।
ਗੱਲ ਸਬਜ਼ੀ ਦੀ ਨਹੀਂ ਹੈ ਲਵਲੀ। ਉਦਣ ਬੋਲਦੀ ਕਿੱਦਾਂ ਸੀ ਤੇਰੇ ਸਾਹਮਣੇ ਉਹ, ਤੇ ਹੁਣ ਕਿਹੜੇ ਨੱਕ ਨਾਲ ਆਈ ਸੀ ਸਬਜ਼ੀ ਲੈਣ ਭਲਾ? ਸੱਸ ਉਹਦੀ ਇੱਥੇ ਨਹੀਂ ਗੀ।
ਉਹ ਕਿੱਥੇ ਗਈ ਆ?
ਉਹ ਗਈ ਆ ਕਿਤੇ ਵਾਂਢੇ। ਤੇ ਆਪ ਨੂੰ ਬਣਾਉਣੀ ਨਹੀਂ ਗੀ ਆਉਂਦੀ।
ਚੱਲ ਇਹਨੂੰ ਮਾਰ ਹਾਂ ਆਵਾਜ਼, ਇਹਨੂੰ ਪੁੱਛ ਲੈਨੇ ਆ।
ਮਾਰ ਲਾ ਤੂੰ ਆਪ ਹੀ, ਪੁੱਛ ਲਾ ਇਹਨੂੰ।
ਰੁਪਿੰਦਰ।
ਇਹਨੇ ਤੇ ਉਜਾੜਾ ਧਰਿਆ ਵਾ ਬਸ। ਮੇਰੇ ਮਗਰੋਂ ਕੀ ਪਤਾ ਕੀ ਕੁਛ ਕਰਦੀ ਹੋਣੀ ਆ।
ਚੰਗਾ।
ਆਉਂਦੇ ਆ ਕੰਨ ਭਰਦੇ ਹੋਣੇ ਆ।
ਕਪੱਤ ਕਾਹਦਾ ਮੁੱਕਣਾ ਵਾ, ਮੁੱਕਣ ਤੇ ਇਹ ਨਹੀਂ ਗੀ ਦਿੰਦੀ ਹੈਗੀ।
ਉਹ ਹੁਣ ਕੀ ਹੋ ਗਿਆ ਵਾ? ਰੌਲਾ ਤੁਹਾਡਾ ਉਹ ਤੱਕ ਜਾਣ ਡਿਆ ਹਵੇਲੀ ਤੱਕ।
ਤੇ ਕੁਛ ਵੀ ਨਹੀਂ ਹੋਇਆ, ਹੋਣਾ ਕੀ ਆ?
ਮਾਤਾ ਕਹਿਣ ਡਈ ਸਬਜ਼ੀ ਦੇ ਦੇਣ ਲੱਗੀ ਸਾਰੀ ਤੂੰ ਉਹਨੂੰ।
ਤੇ ਆਏ ਹਾਏ, ਮਾਸਾ ਸਬਜ਼ੀ ਦੇਤੀ, ਕੀ ਹੋ ਗਿਆ? ਤੁਹਾਡੇ ਭਾਜੀ ਦੀ ਬਿਪਤਾ ਬਣ ਗਈ।
ਨਹੀਂ, ਉਹ ਮਾਸਾ ਸਬਜ਼ੀ ਸੀਗੀ? ਇਹਨੂੰ ਪੁੱਛ ਵੀ ਕੌਲਾ ਕਿੱਡਾ ਲੈ ਕੇ ਆਈ ਸੀ ਉਹ।
ਤੈਨੂੰ ਪਤਾ ਸੀ ਵੀ ਜਦੋਂ ਉਦਣ ਬੋਲਣ ਲੱਗੀ ਨਹੀਂ ਉਹ ਵੇਖਦੀ ਤੇ ਤੂੰ ਜਵਾਬ ਦੇ ਦਿੰਦੀ ਉਹਨੂੰ ਵੀ ਮੇਰੀ ਸੱਸ ਘਰ ਵਾ, ਉਹਨੂੰ ਪੁੱਛ ਲੈ।
ਉਹ ਤੁਹਾਡਾ ਪਤਾ ਨਹੀਂ ਕਿੱਦਾਂ ਦਾ ਹਿਸਾਬ ਵਾ।
ਲਵਲੀ, ਇਹਨੂੰ ਅਹੀਂ ਨਹੀਂ ਚੰਗੇ ਲੱਗਦੇ, ਸੱਸ ਨਹੀਂ ਗੀ ਚੰਗੀ ਇਹਨੂੰ, ਇਹਨੂੰ ਗਵਾਂਢ ਚੰਗਾ ਈ ਓ।
ਤੇਰੇ ਹੁੰਦੇ
ਮੰਮੀ, ਹਾਂ ਵਾਲੀ ਗੱਲ ਨਹੀਂ ਗੀ ਹੈਗੀ ਵੀ ਤੁਸੀਂ ਨਹੀਂ ਚੰਗੇ ਲੱਗਦੇ ਨੀ। ਹੁਣ ਲਾਗੇ ਬੰਨੇ ਵੀ ਬਣਾ ਕੇ ਰੱਖੀ ਦੀ ਆ, ਤੁਸੀਂ ਤੇ ਕਹਿੰਦੇ ਆ ਵੀ ਕਿਸੇ ਨਾਲ ਕੂਹ ਬੋਲੀ ਨਾ।
ਕੋਈ ਉਹਦੀ ਸੱਸ ਹੈ ਨਹੀਂ ਇੱਥੇ ਤੇ ਆਪੇ ਸਬਜ਼ੀ ਬਣਾਉਂਦੀ ਆ ਉਹ।
ਉਹ ਵਿਚਾਰੀ ਖਰੇ ਗਈ ਸੀ ਕਿਤੇ, ਉਹਦਾ ਕਰਕੇ ਉਹ ਕਿ ਲੈਣ ਆ ਗਈ, ਮਾਸਾ ਸਬਜ਼ੀ ਵੀ ਲੇਟ ਹੋ ਗਈ।
ਦੱਸਣ ਡਈ ਆ, ਉਹਨੇ ਦੋ ਦਿਨ ਕੱਢ ਲੈਣੇ ਸੀ ਉਹਨੇ ਹੀ, ਤੇ ਤੀਜੇ ਦਿਨ ਉਹਦੀ ਸੱਸ ਨੇ ਆ
ਨਹੀਂ, ਉਹਨੂੰ ਕੀ ਲੋੜ ਸੀ ਬਣਾਉਣ ਦੀ? ਇਹ ਜੋ ਹੈਗੀ ਆ ਉਹਨੂੰ ਭਰ ਭਰ ਕੇ ਕੌਲੇ ਦੇਣ ਨੂੰ, ਉਹਨੂੰ ਪਤਾ ਵੀ ਇੱਧਰੋਂ ਮਿਲ ਹੀ ਜਾਣੀ ਏ।
ਉਹ ਗਲਤੀ ਕਰਤੀ ਬਾਬਾ, ਮੈਂ ਦੇ ਕੇ ਨਹੀਂ ਦਿੰਦੀ ਅੱਗੇ ਤੋਂ ਬਸ। ਹੋਰ ਦੱਸੋ, ਤੁਸੀਂ ਤੇ ਅਗਲੇ ਬੰਦੇ ਦੇ ਵਿੱਚੋਂ ਕੱਢਣ ਤੱਕ ਚੀਜ਼ ਆ। ਮਾਸਾ ਵਿਚਾਰੀ ਨੂੰ ਮੈਂ ਦੇ ਹੀ ਦੇਣ ਲੱਗੀ ਸੀ ਤੇ।
ਲਵਲੀ, ਕੌਲੀ ਲੈ ਕੇ ਆਉਂਦੀ ਨਾ ਤੇ ਫੇਰ ਤੇ ਚੱਲ ਕੋਈ ਗੱਲ ਨਹੀਂ ਸੀ, ਲੈ ਵੀ ਜਾਂਦੀ।
ਆਹੋ।
ਮੈਨੂੰ ਤਾਂ ਕੌਲੇ ਵੱਲ ਵੇਖ ਕੇ ਹੀ ਅੱਗ ਲੱਗ ਗਈ, ਉਹ ਵੀ ਇਹਨੇ ਉੱਤੋਂ ਤੱਕ ਭਰ ਕੇ ਦਿੱਤਾ ਉਹਨੂੰ।
ਉਹ ਚੱਲ ਕੋਈ ਗੱਲ ਨਹੀਂ, ਹੁਣ ਗਾਂਹ ਤੋਂ ਉਹਨਾਂ ਨੂੰ ਕੋਈ ਚੀਜ਼ ਦੇਈਂ ਤੇ ਜਾ ਕਰ ਲੈ ਆਪਣਾ ਕੰਮ ਧੰਦਾ ਜਾ ਕੇ।
ਗਾਂਹ ਹੋ ਕੇ ਮੰਮੀ ਆਪ ਹੀ ਜਵਾਬ ਦੇ ਦਿਆ ਕਰੋ ਜਦੋਂ ਆਵਾਜ਼ ਮਾਰਦੇ ਹੁੰਦੇ ਆ।
ਨਹੀਂ।
ਮੇਰੇ ਕੋਲ ਨਾਂਹ ਨਹੀਂ ਗੀ ਕੀਤੀ ਜਾਂਦੀ।
ਤੇ ਜਵਾਬ ਮੈਂ ਤਾਂ ਹੀ ਦਿੰਦੀ ਨਾ ਜੇ ਤੂੰ ਮੈਨੂੰ ਆਵਾਜ਼ ਮਾਰਦੀ ਵੀ ਮੰਮੀ, ਸੰਦੀਪ ਆਹ ਲੈਣ ਆਈ ਹੈ ਸਬਜ਼ੀ, ਦਵਾਂ ਕਿ ਨਾ ਦਵਾਂ?
ਰਸੋਈ ਵਿੱਚ ਸਿੱਧੇ ਚਲ ਗਏ ਸੀ ਤੇ ਮੈਂ ਦੱਸ ਕੀ ਕਰਦੀ?
ਉਹਨੂੰ ਅਸਲ 'ਚ ਪਤਾ ਨਹੀਂ ਲੱਗਾ ਹੋਣਾ।
ਮੰਮੀ ਨੂੰ ਪੁੱਛ ਲੈਣ ਦੇ ਮੈਨੂੰ, ਸਬਜ਼ੀ ਅੱਗੇ ਘੱਟ ਵਾ, ਤੂੰ ਪ੍ਰਧਾਨਗੀਆਂ ਘੱਟ ਕਰਿਆ ਕਰ।
ਮੈਂ ਕਹਿ ਗਲਤੀ ਹੋ ਗਈ ਹੈ, ਮਾਫ ਕਰ ਦਿਓ ਬਾਬਾ।
ਪਤਾ ਗਾੜੀਓਂ ਕੀ ਆਂਦੀ ਸੀ? ਚੱਲ ਕੋਈ ਨਹੀਂ, ਜੇ ਸਾਡਾ ਨਾ ਵੀ ਸਰਦਾ ਤੇ ਅਸੀਂ ਸਾਗ ਨਾਲ ਖਾ ਲੈਣੀ ਸੀ ਇਹ।
ਚੱਲ ਜਾ ਕੰਮ ਧੰਦਾ ਕਰ ਲੈ ਆਪਣਾ ਜਾ ਕੇ।
ਕਿਤੇ ਛੱਡਣਾ ਹੀ ਨਹੀਂ ਹੁੰਦਾ ਜੇ ਕਿਤੇ ਬੰਦੇ ਨੇ ਕਰ ਹੀ ਦਿੱਤਾ ਕੰਮ।
ਗਾੜੀਓਂ ਏਦਾਂ ਮੂੰਹ ਬਣਾ ਕੇ ਦੱਸ ਦਿੰਦੀ ਓ।
ਉਹ ਚੱਲ ਤੂੰ ਵੀ ਹੁਣ ਚੁੱਪ ਕਰ ਜਾ।
ਚੁੱਪ ਕਰ ਜਾ।
ਛਿੰਝ ਪਾਈ ਏ।
ਸਿੰਝ ਪਤਾ ਨਹੀਂ ਕਾਹਦੀ ਪਾਈ ਆ। ਇਹ ਚੱਜ ਦੇ ਕੰਮ ਕਰਿਆ ਕਰੇ ਤੇ ਸਿੰਝ ਨਾ ਪਿਆ ਕਰੇ, ਪਰ ਇਹਨੇ ਤੇ ਨਾ ਜਾੜਾ ਹੀ ਧਰਿਆ ਵਾ ਵੀ ਮੈਂ ਜਾੜ ਕੇ ਹੀ ਛੱਡਣਾ ਵਾ ਬਸ।
ਹਾਏ, ਹੁਣ ਮੈਂ ਕੀ ਕਰਾਂ? ਮੈਂ ਤੇ ਕੁਝ ਬਣਾਇਆ ਵੀ ਨਹੀਂ ਆ। ਇਹ ਆ ਗਏ ਤੇ ਇਹਨਾਂ ਨੇ ਮੈਨੂੰ ਰੋਟੀ ਮੰਗਣ ਲੱਗ ਪੈਣਾ, ਰੋਟੀ ਲਿਆ ਕੇ ਦੇ। ਫਿਰ ਮੈਂ ਕੀ ਦਊਂਗੀ ਨਾਲ? ਚੱਲ ਆ ਵੀ ਵਧੀਆ ਹੋਇਆ, ਮੰਮੀ ਨੇ ਨਾ ਆਟਾ ਗੁੰਨ ਦਿੱਤਾ ਕਿੰਨਾ ਹੀ, ਮੇਰਾ ਸਰ ਗਿਆ ਵਾ। ਤੇ ਜੇ ਨਾ ਇਹ ਵੀ ਗੁੰਨ ਕੇ ਜਾਂਦੇ ਤੇ ਮੈਂ ਆਟਾ ਕਿੱਦਾਂ ਗੁੰਨਣਾ ਸੀ? ਏਦਾਂ ਕਰਦੀ ਆ, ਰੋਟੀਆਂ ਤੇ ਮੈਂ ਲਾ ਲੂੰਗੀ ਵਿੰਗੀਆਂ ਟੇਢੀਆਂ, ਤੇ ਨਾਲ ਕੀ ਦਊਂਗੀ? ਗੰਢਾ ਪਿਆ ਇਹੋ ਹੀ, ਇਹੋ ਕੱਟ ਦਿੰਨੀ ਆ, ਨਾਲ ਅਚਾਰ ਲੈ ਲਾਂਗੇ। ਚੱਲ ਰੋਟੀ ਬਣਾ ਲੈਨੀ ਆ। ਨਵਾਂ ਹੀ ਸਿਆਪਾ ਜਿਹਾ ਪਾਤਾ ਮੰਮੀ ਨੇ। ਹਾਂ, ਮੇਰਾ ਹੱਥ ਸੜ ਗਿਆ। ਸਿਆਪਾ ਜਿਹਾ, ਨਾ ਮੈਨੂੰ ਬਣਾਉਣੀ ਆਉਂਦੀ ਰੋਟੀ। ਮੰਮੀ ਨੂੰ ਕਿਹਾ ਵੀ ਸੀ ਨਾ ਜਾਇਓ, ਭੱਜੇ ਚੱਲ ਗਏ ਉੱਥੇ।
ਸੰਦੀਪ।
ਹਾਂਜੀ।
ਬਣ ਗਈ ਰੋਟੀ ਤੇ ਲੈ ਆਵਾ।
ਬੈਠੋ ਤੁਸੀਂ, ਮੈਂ ਲਿਆਉਣੀ ਰੋਟੀ। ਆ ਲਓ ਰੋਟੀ। ਅੱਜ ਨਾ ਮੇਰਾ ਨਾ ਗੰਢੇ ਨਾਲ ਤੇ ਅਚਾਰ ਨੂੰ ਬੜਾ ਜੀ ਕਰਨ ਡਿਆ ਸੀ ਰੋਟੀ ਖਾਣ ਨੂੰ।
ਅੱਛਾ।
ਖਾ ਕੇ ਦੇਖੋ ਕਿੰਨੀ ਸਵਾਦ ਲੱਗਦੀ ਰੋਟੀ।
ਓ ਬੱਲੇ ਓ ਸੰਦੀਪ ਤੇਰੇ, ਮੈਂ ਤੇ ਐਵੇਂ ਤੇਰੇ ਦੁਆਲੇ ਹੋਈ ਜਾਂਦਾ ਸੀ, ਤੈਨੂੰ ਰੋਟੀ ਨਹੀਂ ਪਕਾਉਣੀ ਆਉਂਦੀ। ਤੂੰ ਤੇ ਮੰਮੀ ਤੋਂ ਵਧੀਆ ਰੋਟੀਆਂ ਪਕਾਉਣੀ ਆ।
ਮੇਰੀ ਗੱਲ ਸੁਣ, ਜੇ ਇਦਾਂ ਹੀ ਰੋਟੀਆਂ ਮੈਂ 4 ਦਿਨ ਹੋਰ ਖਾ ਲਈਆਂ ਨਾ, ਤੇ ਮੈਂ ਛੇਤੀ ਹਸਪਤਾਲ ਪਹੁੰਚ ਜਾਊਂਗਾ। ਮੈਨੂੰ ਨਹੀਂ ਪਤਾ ਇੰਨੀ ਵਧੀਆ ਰੋਟੀ ਲਾਉਣੀ ਹੈ ਤੂੰ।
ਮੈਂ ਇੰਨੀ ਸੋਹਣੀ ਰੋਟੀ ਲਾਈ ਆ। ਮੈਂ ਤੇ ਮੰਮੀ ਨੂੰ ਕਹਿੰਦੀ ਹੁੰਦੀ ਸੀ ਕਿ ਮੈਨੂੰ ਰੋਟੀ ਬਣਾਉਣੀ ਆਉਂਦੀ ਆ। ਐਵੇਂ ਮੰਮੀ ਜਾਣ ਕੇ ਕਰਦੇ ਹੁੰਦੇ ਸੀ, ਤੈਨੂੰ ਆਹ ਨਹੀਂ ਕਰਨਾ ਆਉਂਦਾ, ਉਹ ਨਹੀਂ ਕਰਨਾ ਆਉਂਦਾ।
ਉਹ ਨਹੀਂ ਨਹੀਂ ਸੰਦੀਪ, ਮੰਮੀ ਤੇ ਜਾਣ ਕੇ ਕਰਦੇ ਸੀ। ਦੂਜੀ ਰੋਟੀ 'ਚ ਤੇ ਬਹਿ ਜਾ ਬਹਿ ਜਾ ਕਰਾਤੀ ਆ। ਇਹ ਤੇ ਇਦਾਂ ਵਾ ਜਿੱਦਾਂ ਪਹਿਲੀ ਨੂੰ ਨੱਕਾ ਮੋੜਿਆ ਹੁੰਦਾ ਵਾ। ਬੱਲੇ ਤੇਰੇ ਸੰਦੀਪ, ਮੇਰਾ ਤੇ ਜੀ ਨਹੀਂ ਗੰਢਿਆ ਕਿ ਬੁਰਕੀ ਤੋਰਾਂ, ਕਿਤੇ ਖਰਾਬ ਨਾ ਹੋ ਜਾਣ ਰੋਟੀਆਂ ਕਿਤੇ।
ਤੁਸੀਂ ਮੇਰੇ ਨਾਲ ਮਜ਼ਾਕ ਕਿਉਂ ਕਰਨ ਡੇ ਆ? ਸੱਚੋ ਸੱਚ ਦੱਸੋ ਹਾਂ, ਰੋਟੀ ਚੰਗੀ ਨਹੀਂ ਲੱਥੀ?
ਉਹ ਸੰਦੀਪ, ਇੰਨੀਆਂ ਵਧੀਆ ਤੇ ਰੋਟੀਆਂ ਵਾ, ਸੱਚ ਹੀ ਕਹਿਣ ਡਿਆ ਮੈਂ ਤੈਨੂੰ।
ਚੱਲ ਫਿਰ ਖਾ ਲਓ ਛੇਤੀ ਛੇਤੀ।
ਚੱਲ ਮੈਂ ਖਾ ਲੈਣਾ ਵਾ, ਇਹ ਦੱਸ ਤੂੰ ਖਾ ਲਈ ਆ?
ਮੈਂ ਰੋਟੀ ਖਾ ਲਈ ਆ ਤੇ ਮੈਂ ਤੁਹਾਨੂੰ ਉਡੀਕਣ ਡਈ ਸੀ।
ਚੱਲ ਕੋਈ ਗੱਲ ਨਹੀਂ, ਲਿਆ ਪਾਣੀ ਤੇ ਮੈਂ ਖਾ ਲੈਣਾ।
ਮੈਂ ਰੋਟੀ ਹੋਰ ਲੈ ਕੇ ਆਉਣੀ, ਤੁਸੀਂ ਖਾਓ ਆ।
ਉਹ ਨਹੀਂ ਨਹੀਂ, ਇਹੋ ਖਾਧੀ ਜਾਣੀ ਮਸਾਂ ਦੋ। ਸੰਦੀਪ, ਰੋਟੀ ਤੂੰ ਰਹਿਣ ਹੀ ਦੇ।
ਫੋਨ ਪਤਾ ਨਹੀਂ ਕਿਹਦਾ ਆ ਗਿਆ ਵਾ, ਮੈਂ ਵੇਖਾਂ ਨਾਲੇ।
ਚੱਲ ਵੇਖ ਲੈ ਤੂੰ ਫੋਨ ਤੋਂ ਬਾਅਦ ਚ ਪਾਣੀ ਲੈ ਦੀ ਚੰਗਾ।
ਚਲੋ ਠੀਕ ਆ।
ਜੇ ਆਹ ਰੋਟੀਆਂ ਮੈਂ ਖਾ ਲਈਆਂ ਨਾ, ਤੇ ਰਾਤ ਨੂੰ ਨਾ ਸੱਚੀ ਢਿੱਡ ਪੀੜ ਹੋਣ ਡਿਆ ਪੈਣੀ ਮੇਰੇ। ਇਦਾਂ ਕਰਦਾ ਵਾਂ, ਇਹਨੂੰ ਜਾਂਦਾ ਜਾਂਦਾ ਨਾ ਕੁੱਤੇ ਨੂੰ ਪਾ ਜਾਂਦਾ ਵਾਂ। ਇਹਨੂੰ ਕਹਿ ਜਾਂਦਾ ਵਾਂ, ਮੈਂ ਚੱਲਿਆ ਸੈਰ ਕਰਨ, ਅੱਡੇ ਤੋਂ ਜਾ ਕੇ ਨਾ ਕੋ ਖਾ ਪੀ ਆਉਣਾ, ਢਿੱਡ ਤੇ ਭਰਨਾ ਕਿ ਨਹੀਂ ਹੋਣਾ। ਇਹਨੇ ਤੇ ਆਹ ਮੱਥੇ ਮਾਰਿਆ ਮੇਰੇ ਚਾਰ। ਕਹਿ ਜਾਣਾ ਇਹਨੂੰ, ਇਹ ਤਾਂ ਲੱਗੀ ਆ ਫੋਨ ਤੇ। ਇਦਾਂ ਹੀ ਕਰਦਾ ਵਾਂ।
ਹਾਂਜੀ ਮੰਮੀ, ਅੱਜ ਮੈਂ ਨਾ ਰੋਟੀ ਬਣਾਈ ਸੀ ਤੇ ਰੋਟੀ ਬੜੀ ਸੋਹਣੀ ਬਣੀ ਵੈਸੇ, ਬੜੀ ਤਾਰੀਫ ਕਰਨ ਡੇ ਮੇਰੀ। ਹਾਂਜੀ ਹਾਂਜੀ। ਸਬਜ਼ੀ ਨੂੰ ਚਲੋ ਹਨੇਰਾ ਹੋ ਗਿਆ ਤੇ ਗੰਢੇ ਅਚਾਰ ਨਾਲ ਖਾ ਲਈ ਉਹਨਾਂ ਨੇ ਬੜੇ ਖੁਸ਼ ਹੋ ਕੇ। ਨਹੀਂ ਨਹੀਂ, ਉਹ ਤੇ ਮੈਨੂੰ ਕਹਿਣ ਡੇ ਚਲ ਆ ਵਧੀਆ ਕੀਤਾ ਵਾ। ਹਾਂਜੀ ਹਾਂਜੀ। ਸੱਸ ਮੇਰੀ ਤੇ ਨਾ ਐਵੇਂ ਗੱਲਾਂ ਕਰਦੀ ਰਹਿੰਦੀ ਸੀ, ਤੈਨੂੰ ਰੋਟੀ ਨਹੀਂ ਬਣਾਉਣੀ ਆਉਂਦੀ, ਤੈਨੂੰ ਆਹ ਨਹੀਂ ਕਰਨਾ ਆਉਂਦਾ। ਅੱਜ ਮੈਂ ਬਣਾ ਕੇ ਵਿਖਾ ਹੀ ਦਿੱਤੀ ਫਿਰ। ਨਹੀਂ ਨਹੀਂ, ਉਹਨਾਂ ਨੂੰ ਬੜਾ ਵਧੀਆ ਲੱਗਾ ਸੀ। ਹਾਂਜੀ। ਠੀਕ ਆ, ਠੀਕ ਆ। ਨਹੀਂ, ਆ ਜਾਣਾ ਮੰਮੀ ਨੇ, 2-3 ਦਿਨ ਲੱਗਣੇ ਅਜੇ ਵੈਸੇ। ਹਾਂਜੀ ਹਾਂਜੀ। ਚਲੋ ਠੀਕ ਆ ਮੰਮੀ, ਮੈਂ ਫੇਰ ਕਰੂੰਗੀ ਤੁਹਾਨੂੰ ਫੋਨ। ਠੀਕ ਆ, ਠੀਕ ਆ। ਚੱਲ ਆ ਵੀ ਵਧੀਆ ਹੋ ਗਿਆ, ਇਹਨਾਂ ਨੂੰ ਪਸੰਦ ਆ ਗਈ ਰੋਟੀ। ਮੈਂ ਤੇ ਐਵੇਂ ਡਰਨ ਡਈ ਸੀ ਕਿ ਇਹਨਾਂ ਨੇ ਗੰਢੇ ਅਚਾਰ ਨਾਲ ਰੋਟੀ ਨਹੀਂ ਖਾਣੀ। ਮੈਂ ਨਾ ਚਾਰ ਕੁ ਦਿਨ ਹੀ ਕੰਮ ਕਰਨਾ ਵਾ, ਜਦੋਂ ਮੰਮੀ ਆ ਗਈ ਫੇਰ ਥੋੜੀ ਮੈਂ ਕਰਨਾ ਵਾ। ਨਹੀਂ ਤੇ ਇਹਨਾਂ ਨੇ ਕਹਿਣਾ, ਸੰਦੀਪ ਤੂੰ ਹੀ ਕਰਿਆ ਕਰ ਕੰਮ, ਮੇਰੇ ਹੱਥ ਪਾ ਦੇਣਾ ਇਹਨਾਂ ਨੇ ਕੰਮ।